ਪੰਜਾਬ ਸਰਕਾਰ ਦੀ ਦਸ ਲੱਖ ਤੱਕ ਦੇ ਮੁਫਤ ਇਲਾਜ ਵਾਲੀ ਹੈਲਥ ਕਾਰਡ ਯੋਜਨਾ ਦੀ ਰਜਿਸਟ੍ਰੇਸ਼ਨ ਅੱਜ ਤੋਂ ਸ਼ੁਰੂ ਹੋ ਗਈ ਹੈ, ਜਿਸ ਦੇ ਚਲਦਿਆਂ ਪੰਜਾਬੀ ਆਪਣੇ ਨੇੜੇ-ਨੇੜੇ ਥਾਵਾਂ ਤੇ ਲੱਗੇ ਕੈਂਪਾਂ ਤੇ ਪਹੁੰਚ ਕੇ ਕਾਰਡ ਬਣਵਾਉਣ ਲਈ ਰਜਿਸਟ੍ਰੇਸ਼ਨ ਕਰਵਾ ਰਹੇ ਨੇ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਲੋਕ ਇਸ ਕਾਰਡ ਦਾ ਫਾਇਦਾ ਲੈਣ ਲਈ ਲਾਈਨ 'ਚ ਲੱਗੇ ਹੋਏ ਨੇ। ਖਾਸ ਕਰਕੇ ਇਸ ਕਾਰਡ ਨੂੰ ਅਪਲਾਈ ਕਰਨ ਲਈ ਸਿਰਫ ਆਧਾਰ ਕਾਰਡ, ਵੋਟਰ ਆਈਡੀ ਤੇ ਪਾਸਪੋਰਟ ਸਾਈਜ਼ ਫੋਟੋ ਦੀ ਹੀ ਜ਼ਰੂਰਤ ਹੈ। ਮੁੱਖ ਮੰਤਰੀ Bhagwant Mann ਨੇ ਹਾਲ ਹੀ 'ਚ ਪੰਜਾਬੀਆਂ ਲਈ ਆਪਣੀ ਇਸ ਨਵੀਂ ਯੋਜਨਾ ਦਾ ਐਲਾਨ ਕੀਤਾ ਸੀ। ਇਸ ਯੋਜਨਾ ਦੇ ਤਹਿਤ ਲੋਕ ਹਰ ਸਾਲ ਦਸ ਲੱਖ ਤੱਕ ਆਪਣਾ ਮੁਫਤ ਇਲਾਜ ਕਰਵਾ ਸਕਦੇ ਨੇ। ਸਿਹਤ ਮੰਤਰੀ dr. balbir singh ਨੇ ਇਸ ਯੋਜਨਾ ਬਾਰੇ ਪੂਰੀ ਜਾਣਕਾਰੀ ਦਿੰਦੇ ਦੱਸਿਆ।
ਪੰਜਾਬ ਵਾਸਤੇ ਬਹੁਤ ਵੱਡਾ ਦਿਨ ਹੈ। ਮੇਰੇ ਨਾਲ ਸਾਡੇ ਪ੍ਰਿੰਸੀਪਲ ਸੈਕਟਰੀ ਕੁਮਾਰ ਰਾਹੁਲ ਜੀ ਔਰ ਸੰਯਮ ਅਗਰਵਾਲ ਜੀ, ਐਸਐਚਏ ਦੇ ਸੀਈਓ। ਔਰ ਅੱਜ ਅਸੀਂ ਯੂਨੀਵਰਸਲ ਹੈਲਥ ਕੇਅਰ ਪਰਿਵਾਰ ਦੇ ਤਿੰਨ ਕਰੋੜ ਲੋਕਾਂ ਲਈ, ਪੈਂਹਠ ਲੱਖ ਪਰਿਵਾਰਾਂ ਵਾਸਤੇ ਦਸ ਲੱਖ ਦਾ ਬੀਮਾ ਹਰ ਇੱਕ ਪਰਿਵਾਰ ਵਾਸਤੇ। ਔਰ ਇਹਦੇ ਵਿੱਚ ਜਿਹੜੇ ਕਾਰਡ ਬਣਨਗੇ, ਉਹ ਸਾਰਿਆਂ ਦੇ ਬਣਨਗੇ। ਜੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਹੈ, ਛੇ ਮੈਂਬਰ ਹੈ, ਅੱਠ ਮੈਂਬਰ ਹੈ, ਜਿੰਨੇ ਵੀ ਆ, ਉਹਦੇ ਵਿੱਚ ਕੋਈ ਫੈਮਿਲੀ ਦੀ ਲਿਮਿਟ ਨਹੀਂ ਰੱਖੀ ਅਸੀਂ। ਜਿੰਨੇ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਹੈ, ਸਾਰਿਆਂ ਦਾ ਇੰਡੀਵਿਜੂਅਲ ਕਾਰਡ ਬਣੇਗਾ। ਔਰ ਯੂਨੀਵਰਸਲ ਹੈਲਥ ਕੇਅਰ ਕੇ ਤੁਸੀਂ ਜਾ ਕੇ ਜਿੰਨੇ ਤੁਹਾਡੇ ਸਰਕਾਰੀ ਹਸਪਤਾਲ 'ਚੋਂ ਤਾਂ ਕਰਾ ਹੀ ਸਕਦੇ ਹੋ, ਲੇਕਿਨ ਜਿਹੜੇ ਸਾਡੇ ਕੋਲ ਇੰਪੈਨਲਡ ਹਸਪੀਟਲ ਹੈਗੇ ਆ, ਜਿਹੜੇ ਪੰਜ ਸੌ ਤੋਂ ਜ਼ਿਆਦਾ ਹੈਗੇ, ਉਹਨਾਂ ਦੇ ਵਿੱਚ ਜਾ ਕੇ ਵੀ ਇਲਾਜ ਕਰਾ ਸਕੋਗੇ। ਔਰ ਇਹਦੇ ਵਿੱਚ ਕੋਈ ਇਨਕਮ ਦਾ ਜਾਂ ਹੋਰ ਕੋਈ ਕ੍ਰਾਈਟੇਰੀਆ ਨਹੀਂ ਹੈ। ਸਿਰਫ ਤੇ ਸਿਰਫ ਤੁਹਾਡੇ ਕੋਲੇ ਪੰਜਾਬ ਦਾ ਆਧਾਰ ਕਾਰਡ ਤੇ ਵੋਟਰ ਕਾਰਡ, ਉਸ ਫੈਮਿਲੀ ਦੇ ਜਿਹੜੇ ਮੈਂਬਰ ਆ, ਅਡਲਟ ਮੈਂਬਰਸ ਆ, ਉਹਨਾਂ ਕੋਲੇ ਵੋਟਰ ਕਾਰਡ ਤੇ ਆਧਾਰ ਕਾਰਡ। ਔਰ ਇਹਦੇ ਵਾਸਤੇ ਅਸੀਂ ਜਿਹੜੀ ਸ਼ੁਰੂਆਤ ਕਰ ਰਹੇ ਹਾਂ, ਜੋ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਅਨਾਉਂਸਮੈਂਟ ਕਰ ਚੁੱਕੇ ਆ, ਉਹ ਤਰਨ ਤਾਰਨ ਸਾਹਿਬ ਤੋਂ ਔਰ ਬਰਨਾਲੇ ਤੋਂ ਹੋ ਰਹੀ ਹੈ। ਉਹਦੇ 'ਚ ਜਿਹੜੇ ਸਾਡੇ ਕੈਂਪ ਲੱਗਣਗੇ, ਉਹ ਹੁਣ ਲੋਕੇਸ਼ਨ ਵੱਧ ਕੇ ਇੱਕ ਸੌ ਬੱਤੀ ਹੋ ਚੁੱਕੇ ਆ। ਇੱਕ ਸੌ ਬੱਤੀ ਜਗ੍ਹਾ ਤੇ ਕੈਂਪ ਲੱਗਣਗੇ। ਜਿਹੜਾ ਤੁਹਾਡਾ ਨਜ਼ਦੀਕ ਦਾ ਨੀਅਰੈਸਟ ਕੈਂਪ ਹੋਏਗਾ, ਤੁਸੀਂ ਉੱਥੇ ਆਪਣਾ ਆਧਾਰ ਕਾਰਡ ਤੇ ਵੋਟਰ ਕਾਰਡ ਲੈ ਕੇ ਜਾਣਾ ਔਰ ਸਾਰੇ ਆਪਣੇ ਜਿੰਨੇ ਫੈਮਿਲੀ ਮੈਂਬਰ ਆ, ਸਾਰਿਆਂ ਦੀ ਡਿਟੇਲ ਦੇ ਕੇ ਉਹਨਾਂ ਸਾਰਿਆਂ ਦੇ ਕਾਰਡ ਜਿਹੜੇ ਹੈਗੇ ਰਜਿਸਟ੍ਰੇਸ਼ਨ ਕਰਾਉਣੀ ਹੈ। ਤੁਹਾਨੂੰ ਨਾਲ ਦੀ ਨਾਲ ਐਸਐਮਐਸ ਦਾ ਮੈਸੇਜ ਆ ਜਾਏਗਾ ਔਰ ਤੁਹਾਨੂੰ ਰਸੀਦ ਮਿਲੇਗੀ। ਤੇ ਇਹ ਸਾਡਾ ਜਿਹੜਾ ਪਾਇਲਟ ਹੈ, ਇਹ ਸਾਡਾ ਸ਼ੁਰੂ ਹੋ ਗਿਆ ਤੇ ਬਹੁਤ ਜਲਦੀ ਜਿਹੜੀਆਂ ਬਾਕੀ ਦੀਆਂ ਇਹਦੀਆਂ ਫਾਰਮੈਲਿਟੀਜ਼ ਆ ਪੂਰੀਆਂ ਕਰਕੇ, ਜਿਹਦੇ ਵਿੱਚ ਜਿਹੜਾ ਸੈਂਟਰ ਦੀ ਆਲਰੇਡੀ ਐਗਜ਼ਿਸਟਿੰਗ ਸਕੀਮ ਹੈ, ਉਹਦੇ ਜਿਹੜਾ ਸਿਹਤ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਹੈ ਔਰ ਉਸ ਸਕੀਮ ਦੇ ਨਾਲ ਇਹਦੀ ਇੰਟੈਗ੍ਰੇਸ਼ਨ ਹੋਣੀ ਹੈ। ਤੇ ਥੋੜਾ ਜਿਹਾ ਜਿਹੜਾ ਫਲੱਡਸ ਕਰਕੇ ਸਾਨੂੰ ਦਿੱਕਤ ਆਈ ਹੈ, ਕਿਉਂਕਿ ਅਸੀਂ ਸਾਰੇ ਜਿਹੜਾ ਸਾਡਾ ਜਿੰਨੇ ਵੀ ਸਟੇਟ ਮਸ਼ੀਨਰੀ ਸੀ, ਉਹ ਫਲੱਡਸ ਨਾਲ ਬਿਜ਼ੀ ਹੋ ਗਈ ਸੀ। ਤੇ ਇਹ ਹੁਣ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕਰਾਤੀ ਆ, ਅੱਜ ਤੋਂ ਰਜਿਸਟ੍ਰੇਸ਼ਨ ਸ਼ੁਰੂ ਹੈ। ਸੋ ਮੈਂ ਤਰਨ ਤਾਰਨ ਦੇ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਕੋਈ ਕਾਹਲੀ ਨਹੀਂ ਕਰਨੀ ਜੀ, ਉੱਥੇ ਰਸ਼ ਹੋਏਗਾ। ਇਹ ਲਗਾਤਾਰ ਜਿੰਨੀ ਦੇਰ ਸਾਰੇ ਬੰਦਿਆਂ ਦੀ ਰਜਿਸਟ੍ਰੇਸ਼ਨ ਨਹੀਂ ਹੋ ਜਾਂਦੀ, ਸਾਡੀਆਂ ਟੀਮਾਂ ਉੱਥੇ ਜਿਹੜੀਆਂ ਹੈਗੀਆਂ ਇੱਕ ਸੌ ਬੱਤੀ ਟੀਮਾਂ ਕੰਮ ਕਰਨਗੀਆਂ ਕਿ ਤੁਸੀਂ ਆਪਣੇ ਨੀਅਰੈਸਟ ਸਟੇਸ਼ਨ ਤੇ ਜਾਓ, ਆਪਣਾ ਦਸ ਲੱਖ ਰੁਪਏ ਦਾ ਜਿਹੜਾ ਹੈਗਾ ਕੈਸ਼ਲੈਸ ਸਕੀਮ ਹੈ, ਤੁਸੀਂ ਸਿਰਫ ਆਪਣਾ ਕਾਰਡ ਲੈ ਕੇ ਜਾਣਾ, ਕੋਈ ਬਿਮਾਰੀ ਹੋਵੇ ਸਾਰੀਆਂ ਬਿਮਾਰੀਆਂ ਦਾ ਇਹਦੇ ਵਿੱਚ ਇਲਾਜ ਹੋਏਗਾ ਤੇ ਉਹ ਕਿਸੇ ਵੀ ਇੰਪੈਨਲਡ ਹਸਪੀਟਲ ਵਿੱਚ ਜਾਂ ਤੁਸੀਂ ਗਵਰਨਮੈਂਟ ਹਸਪੀਟਲ ਜਾ ਕੇ ਆਪਣਾ ਇਲਾਜ ਕਰ ਸਕੋਗੇ। ਇਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਹੈ, ਏਮਸ ਦੀ ਸਟੱਡੀ ਹੋਈ ਸੀ ਜਿਹੜੀ out of pocket expenses on health, ਜਦੋਂ ਕੋਈ ਬੰਦਾ ਬਿਮਾਰ ਹੋ ਜਾਂਦਾ ਉਹਨੂੰ ਉਹਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਂਦਾ ਤੇ ਲੋਕ ਕਰਜ਼ਾਈ ਹੋ ਜਾਂਦੇ ਸੀ, ਲੋਕਾਂ ਦੇ ਘਰ ਵਿਕ ਜਾਂਦੇ ਸੀ, ਲੋਕਾਂ ਦੀ ਜ਼ਮੀਨ ਵਿਕ ਜਾਂਦੀ ਸੀ, ਗਹਿਣੇ ਗੱਟੇ ਸਾਰੇ ਵਿਕ ਜਾਂਦੇ ਸੀ। ਤੇ ਉਸ ਤੋਂ ਲੋਕ ਬਚਣਗੇ, ਕਰਜ਼ਾਈ ਹੋਣ ਤੋਂ ਬਚਣਗੇ ਔਰ ਉਹਨਾਂ ਨੂੰ ਕੋਈ ਸਟ੍ਰੈਸ ਨਹੀਂ ਹੋਏਗਾ, ਟੈਨਸ਼ਨ ਨਹੀਂ ਹੋਏਗੀ, ਚਿੰਤਾ ਨਹੀਂ ਹੋਏਗੀ। ਉਹਨਾਂ ਨੇ ਬੈਸਟ ਸੈਂਟਰ ਦੇ ਵਿੱਚ ਜਾ ਕੇ ਆਪਣਾ ਇਲਾਜ ਕਰਾ ਸਕਣਗੇ। ਕੈਸ਼ਲੈਸ ਸਕੀਮ ਹੈ, ਬਹੁਤ ਵਧੀਆ ਸਕੀਮ ਹੈ ਔਰ ਸਾਰੇ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ। ਠੀਕ ਹੈ,
ਅਹ ਮੰਤਰੀ ਜੀ, ਸਵਾਲ ਕਰ ਲਈਏ।
ਹਾਂਜੀ।
ਤਾਂ ਕੱਲ ਸੀਐਮ ਸਾਹਿਬ ਨੇ ਵੀ ਕੁਝ ਗੱਲਾਂ ਦੱਸੀਆਂ ਸੀ ਇਸ ਬਾਰੇ, ਥੋੜੀ ਜਿਹੀ ਕਲੈਰੀਫਿਕੇਸ਼ਨ ਚਾਹੀਦੀ ਹੈ।
ਜੀ,
ਇਹ ਇੱਕ ਪਰਿਵਾਰ ਦੇ ਲਈ ਦਸ ਲੱਖ ਦੀ ਸਕੀਮ ਹੈਗੀ ਹੈ ਕਿ ਹਰ ਇੱਕ ਇੰਡੀਵਿਜੂਅਲ ਲਈ ਈਚ ਦਸ ਲੱਖ ਦੀ ਸਕੀਮ ਹੈ?
ਪਰਿਵਾਰ ਵਾਸਤੇ ਪਰਿਵਾਰ ਵਾਸਤੇ ਦਸ ਲੱਖ ਦੀ ਸਕੀਮ ਹੈਗੀ ਹੈ ਇਹ, ਲੇਕਿਨ ਉਹਦੇ ਵਿੱਚ ਜੇ ਵੀ ਜਿਹੜਾ ਵੀ ਜੇ ਸਪੋਜ਼ ਪਹਿਲਾਂ ਇੱਕ ਮੈਂਬਰ ਨੂੰ ਲੋੜ ਪਈ ਆ, ਦੂਜੇ ਨੂੰ ਵੀ, ਟੋਟਲ ਜਿਹੜਾ ਕਵਰ ਹੈਗਾ that is for the family.
ਔਰ ਹਰ ਸਾਲ ਹੈਗਾ, ਹਰ ਸਾਲ
ਇਹ ਯਾਰ ਇੱਕ ਇੱਕ
ਹਰ ਸਾਲ, ਹਰ
ਹੈ।
ਸਰ, ਇੱਕ ਸਵਾਲ।
ਸਾਲ।
ਮੁੱਖ ਮੰਤਰੀ ਦੀ ਇਸ ਯੋਜਨਾ ਦਾ ਭਰਵਾਂ ਹੁੰਗਾਰਾ ਪੰਜਾਬ 'ਚ ਦੇਖਣ ਨੂੰ ਮਿਲ ਰਿਹਾ ਹੈ। ਦੱਸ ਦਈਏ ਕਿ ਫਿਲਹਾਲ ਇਸ ਕਾਰਡ ਦੇ ਕੈਂਪ ਸੰਗਰੂਰ ਤੇ ਤਰਨਤਾਰਨ 'ਚ ਹੀ ਸ਼ੁਰੂ ਹੋਏ ਨੇ ਤੇ ਜਲਦ ਹੀ ਹੋਰ ਸ਼ਹਿਰਾਂ 'ਚ ਵੀ ਕੈਂਪ ਲੱਗਣਗੇ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।